ਜੀ ਡਾਕਟਰ ਸਾਹਿਬ, ਜਦੋਂ ਇਲਾਕੇ ਦੀਆਂ ਸਮੱਸਿਆਵਾਂ ਵੀ ਨਾਲ ਨਾਲ ਹੀ ਸੁਣ ਰਹੇ ਤੇ ਉਹਨਾਂ ਦਾ ਹੱਲ ਜਿਹੜਾ ਉਹ ਵੀ ਕਰਨ ਦਾ ਵਿਸ਼ਵਾਸ ਦੇ ਰਹੇ। ਮਾਤਾ ਜੀ ਆਏ ਆ ਸਾਡੇ ਕੋਲੋਂ ਤੇ ਡਾਕਟਰ ਸਾਹਿਬ ਨੇ ਵਿਸ਼ਵਾਸ ਦਿਆ। ਮਾਤਾ ਜੀ, ਕੀ ਪ੍ਰੋਬਲਮ ਤੇ ਕੀ ਡਾਕਟਰ ਸਾਹਿਬ ਨੇ ਵਿਸ਼ਵਾਸ ਦਵਾਇਆ ਜੀ?
ਅਸੀਂ ਡਾਕਟਰ ਸਾਹਿਬ ਨੂੰ ਇਹ ਕਹਿ ਰਹੇ ਹਾਂ ਵੀ ਸਾਡਾ ਮਸਲਾ ਕੋਈ ਹੱਲ ਕਰ ਦਿਓ, ਇਹ ਕਹਿੰਦੇ ਵੀ ਹੋ ਜਾਊਗਾ।
ਜੀ।
ਮੇਰਾ ਪੁੱਤਰ, ਭਰਾ ਸਾਰੇ ਕਾਮਯਾਬ ਹੋਣ ਤੇ ਆਪਣੇ ਜਿਹੜੇ ਮਨ ਚਿੱਤ ਲਾ ਕੇ ਆਪਣਾ ਕੰਮ ਕਰੋ।
ਤੇ ਮੈਂ ਲੋਕਾਂ 'ਚ ਵਿਚਰਦਾ ਰਿਹਾ ਵਾਂ, ਭੈਣਾਂ ਭਰਾਵਾਂ ਦੇ ਵਿੱਚ। ਜਿਹੜਾ ਕੋਈ ਆਉਂਦਾ ਮੈਂ ਕੰਮ ਕਰਾਉਂਦਾ ਰਿਹਾ ਵਾਂ। 24 ਘੰਟੇ ਮੈਂ ਘਰ ਹੀ ਹੁੰਦਾ, ਜਦੋਂ ਮਰਜ਼ੀ ਮੈਨੂੰ ਫੋਨ ਕਰਨ, ਮੈਂ ਹਾਜ਼ਰ ਹਾਂ।
ਵਾਯੂ ਨੂੰ ਉਲਟ ਕਰ ਲਓ ਤਾਂ ਯੁਵਾ ਬਣ ਜਾਂਦਾ ਹੈ। ਹੁਣ ਸਾਡੇ ਯੁਵਾ ਨੇਤਾ ਅਵਤਾਰ ਜੀ ਆਏ ਨੇ ਤੇ ਵਾਯੂ ਦੇ ਰੂਪ ਦੇ ਵਿੱਚ ਕੰਮ ਕਰਨਗੇ ਤੇ ਮੈਂ ਨਹੀਂ ਸਮਝਦਾ ਵੀ ਇਹਨਾਂ ਦੇ ਕੰਮ ਨੂੰ ਕੋਈ ਰੋਕ ਸਕਦਾ, ਕਿਉਂਕਿ ਪੁਰਾਣੇ ਇੱਥੋਂ ਦੇ ਵਸਨੀਕ ਨੇ ਔਰ ਲੋਕਾਂ ਨੇ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਡਾ ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਠੰਡ ਦਾ ਜ਼ੋਰ ਜਿਹੜਾ ਉੱਪਰ ਦਾ ਪਾਰਾ ਤਾਂ ਨੂੰ ਜਾ ਰਿਹਾ ਹੈ, ਉੱਥੇ ਹੀ ਸਿਆਸਤ ਦਾ ਪਾਰਾ ਵੀ ਦਿਨੋਂ ਦਿਨ ਉੱਪਰ ਨੂੰ ਜਾ ਰਿਹਾ ਸੀ। ਸੋ ਇਲੈਕਸ਼ਨਾਂ ਹੋਈਆਂ, ਉਸ ਤੋਂ ਬਾਅਦ ਜਿਹੜਾ ਨਤੀਜੇ ਨਿਕਲ ਕੇ ਆਏ ਤੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਵੱਡੀ ਬਹੁਮਤ ਦੇ ਨਾਲ ਜਿਹੜਾ ਕਾਂਗਰਸ ਪਾਰਟੀ ਦੇ ਜ਼ਿਆਦਾ ਤੋਂ ਜ਼ਿਆਦਾ ਉਮੀਦਵਾਰ ਜੇਤੂ ਰਹੇ। ਇਸੇ ਸਬੰਧ ਵਿੱਚ ਅੱਜ ਜਿਹੜਾ ਸਾਡੀ ਟੀਮ ਜਿਹੜਾ ਪਹੁੰਚੀ ਹੈ ਸ਼ਹਿਰ ਅੰਮ੍ਰਿਤਸਰ ਦੇ ਵਾਰਡ ਨੰਬਰ 72 ਦੇ ਵਿੱਚ, ਜਿੱਥੇ ਕਿ ਕਾਂਗਰਸ ਦੀ ਸੀਟ ਦੀ ਝੋਲੀ ਦੀ ਜਿਹੜੀ ਸੀ ਇਲਾਕਾ ਨਿਵਾਸੀਆਂ ਨੇ ਜਿੱਤ ਜਿਹੜੀ ਆ ਡਾਕਟਰ ਅਵਤਾਰ ਸਿੰਘ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਦਿੱਤੀ।
ਅਸੀਂ ਗੱਲਬਾਤ ਕਰ ਲੈਂਦੇ ਹਾਂ, ਘਰ ਘਰ ਜਾ ਕੇ ਮੁਸ਼ਕਲਾਂ ਸੁਣੀਆਂ ਜਾ ਰਹੀਆਂ। ਹਾਂਜੀ ਡਾਕਟਰ ਸਾਹਿਬ।
ਮੈਂ ਤੇ ਧੰਨਵਾਦ ਕਰਨਾ ਚਾਹੁੰਦਾ ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਤੇ ਧੰਨਵਾਦ ਕਰਨਾ ਚਾਹੁੰਦਾ ਕਾਂਗਰਸ ਪਾਰਟੀ ਦਾ, ਹਾਈ ਕਮਾਂਡ ਦਾ, ਡਾਕਟਰ ਰਾਜ ਕੁਮਾਰ ਵੇਰਕਾ ਜੀ ਦਾ, ਜਿਨ੍ਹਾਂ ਮੈਨੂੰ ਟਿਕਟ ਦਿੱਤੀ, ਟਿਕਟ ਨਾਲ ਨਵਾਜ਼ਿਆ ਤਾਂ ਮੈਂ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਈ।
ਜੀ, ਜਦੋਂ ਨਾ ਕੋਈ ਕਾਰਜ ਹੁੰਦਾ, ਤੁਹਾਨੂੰ ਪਤਾ ਇੱਕ ਜ਼ਿੰਮੇਵਾਰੀ ਵੀ ਵੱਧ ਜਾਂਦੀ ਹੈ, ਬੜੀ ਵੱਡੀ ਜ਼ਿੰਮੇਵਾਰੀ ਕੰਧਿਆਂ ਤੇ ਆ ਜਾਂਦੀ ਹੈ। ਵਾਰਡ ਨੰਬਰ ਦੇ ਇਲਾਕਾ ਨਿਵਾਸੀਆਂ ਨੇ ਜਦੋਂ ਐਡਾ ਵੱਡਾ ਫਤਵਾ ਦਿੱਤਾ ਹੋਵੇ, ਪਿਆਰ ਦਿੱਤਾ ਹੋਵੇ, ਤੇ ਜ਼ਿੰਮੇਵਾਰੀ ਜਿਹੜੀ ਆ ਉਹ ਫਿਰ ਜਿਹੜੀ ਮੋਢਿਆਂ ਤੇ ਆ ਜਾਂਦੀ ਹੈ। ਕਿਵੇਂ ਨਿਭਾਓਗੇ ਡਾਕਟਰ ਸਾਹਿਬ ਇਸ ਜ਼ਿੰਮੇਵਾਰੀ ਨੂੰ?
ਟੈਨਸ਼ਨ ਕੋਈ ਨਹੀਂ, ਮੈਂ ਅੱਗੇ ਵੀ 7 ਸਾਲ ਪਹਿਲਾਂ ਇਲੈਕਸ਼ਨ ਲੜੀ ਸੀ ਤੇ ਮੈਂ ਲੋਕਾਂ 'ਚ ਵਿਚਰਦਾ ਰਿਹਾ ਵਾਂ, ਭੈਣਾਂ ਭਰਾਵਾਂ ਦੇ ਵਿੱਚ। ਜਿਹੜਾ ਕੋਈ ਆਉਂਦਾ ਮੈਂ ਕੰਮ ਕਰਾਉਂਦਾ ਰਿਹਾ ਵਾਂ। 24 ਘੰਟੇ ਮੈਂ ਘਰ ਹੀ ਹੁੰਦਾ, ਜਦੋਂ ਮਰਜ਼ੀ ਮੈਨੂੰ ਫੋਨ ਕਰਨ, ਮੈਂ ਹਾਜ਼ਰ ਹਾਂ, ਲੋਕਾਂ ਦੀ ਸੇਵਾ 'ਚ ਹਾਜ਼ਰ ਹਾਂ।
ਜੀ, ਇਸ ਤੋਂ ਇਲਾਵਾ ਗੱਲਬਾਤ ਕਰ ਲੈਣੀ ਜੀ, ਸਾਡੇ ਕੋਲ ਸਾਡੇ ਪੁਰਾਣੇ ਭਰਾ ਜਿਹੜੇ ਡਾਕਟਰ ਵਨੀਤ ਸਰੀਨ ਜੀ ਮੌਜੂਦ ਨੇ। ਸਰੀਨ ਸਾਹਿਬ, ਅੱਜ ਇੱਥੋਂ ਦੀ ਝੋਲੀ ਜਿਹੜੀ ਆਪਣਾ ਜਿਹੜੀ ਭਰ ਗਈ, ਕਾਂਗਰਸ ਪਾਰਟੀ ਦੇ ਦਾਅਵੇਦਾਰੀ ਜਿਹੜੀ ਹੋਈ ਸੀ ਆਪਣਾ, ਤੇ ਇਲਾਕਾ ਨਿਵਾਸੀਆਂ ਨੇ ਵੀ ਪੂਰਾ ਪਿਆਰ ਦਿੱਤਾ, ਕਿਵੇਂ ਦੇਖਦੇ ਹੋ ਇਲਾਕਾ ਨਿਵਾਸੀਆਂ ਦੇ ਪਿਆਰ ਨੂੰ?
ਸਭ ਤੋਂ ਪਹਿਲਾਂ ਧੰਨਵਾਦ ਕਰਾਂਗਾ ਆਪ ਜੀ ਦੇ ਚੈਨਲ ਦਾ, ਜਿਹੜੀ ਹਮੇਸ਼ਾ ਹੀ ਜਨ ਜਨ ਦੀ ਆਵਾਜ਼ ਤੱਕ ਸਾਡੀ ਆਵਾਜ਼ ਪਹੁੰਚਾਉਂਦਾ ਹੈ ਔਰ ਸਮਾਜ ਦੇ ਵਿੱਚ ਜਿੰਨੀਆਂ ਕੁਰੀਤੀਆਂ ਨੇ ਆਪ ਜੀ ਦਾ ਚੈਨਲ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦਾ ਹੈ। ਔਰ ਸ਼ਾਸਨ ਤੇ ਪ੍ਰਸ਼ਾਸਨ ਦੇ ਵਿੱਚ ਵੀ ਆਪ ਜੀ ਦੇ ਚੈਨਲ ਨੂੰ ਬਹੁਤ ਪਿਆਰ ਦਿੱਤਾ ਜਾਂਦਾ ਹੈ। ਹੁਣ ਗੱਲ ਕਰਾਂਗਾ ਵਾਰਡ ਨੰਬਰ 72 ਦੀ। ਸਾਡੇ ਅਵਤਾਰ ਸਿੰਘ ਜੀ, ਜਿਹੜੇ ਕਿ ਵਾਰਡ ਨੰਬਰ 72 ਤੋਂ ਕਾਂਗਰਸ ਪ੍ਰਤਿਆਸ਼ੀ ਜਿੱਤ ਇਹਨਾਂ ਨੇ ਹਾਸਲ ਕੀਤੀ ਹੈ। ਇਹਦਾ ਸਾਰਾ ਸ਼੍ਰੇਅ ਇੱਥੋਂ ਦੇ ਲੋਕਾਂ ਦਾ ਹੈ, ਕਿਉਂਕਿ ਲੋਕਾਂ ਦਾ ਬਹੁਤ ਜ਼ਿਆਦਾ ਪਿਆਰ ਹੈ, ਪੁਰਾਣਾ ਪਿਆਰ ਹੈ ਡਾਕਟਰ ਅਵਤਾਰ ਜੀ ਦੇ ਨਾਲ। ਔਰ ਉਹਨਾਂ ਇਸ ਤੋਂ ਇਲਾਵਾ ਮੈਂ ਹੋਰ ਧੰਨਵਾਦ ਕਰਾਂਗਾ ਸਾਡੇ ਐਮਐਲਏ ਡਾਕਟਰ ਰਾਜਕੁਮਾਰ ਵੇਰਕਾ ਜੀ ਦਾ, ਜਿਨ੍ਹਾਂ ਨੇ ਇਹਨਾਂ ਤੇ ਵਿਸ਼ਵਾਸ ਕਰਕੇ ਇਹਨਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਔਰ ਲੋਕਾਂ ਦਾ ਪਿਆਰ ਔਰ ਡਾਕਟਰ ਸਾਹਿਬ ਦੀ ਸੇਵਾ ਨੇ ਉਸ ਜਿਹੜਾ ਵਿਸ਼ਵਾਸ ਨੂੰ ਪੂਰਾ ਕਰਦੇ ਹੋਏ ਵਾਰਡ ਨੰਬਰ 72 ਤੋਂ ਕਾਂਗਰਸ ਦੀ ਸੀਟ ਡਾਕਟਰ ਸਾਹਿਬ ਦੀ ਝੋਲੀ 'ਚ ਪਾਈ। ਬਾਕੀ ਵਾਰਡ ਦੇ ਵਿੱਚ ਬਹੁਤ ਕਮੀਆਂ ਨੇ ਜੀ ਹਾਲੇ। ਪਹਿਲੇ ਜਿਹੜੇ ਕੌਂਸਲਰ ਰਹੇ ਨੇ, ਅੱਧ ਵਿਚਕਾਰ ਛੱਡ ਕੇ ਕਾਂਗਰਸ ਨੂੰ ਤੇ ਆਮ ਆਦਮੀ ਪਾਰਟੀ 'ਚ ਚਲ ਗਏ। ਚਲੋ ਮਜਬੂਰੀਆਂ ਹੋ ਸਕਦੀਆਂ ਨੇ, ਲੇਕਿਨ ਬੰਦੇ ਦਾ ਕੋਈ ਜ਼ਮੀਰ ਹੋਣਾ ਚਾਹੀਦਾ। ਔਰ ਲੋਕਾਂ ਨੇ ਉਦੋਂ ਵੀ ਕਾਂਗਰਸ ਪਾਰਟੀ ਨੂੰ ਵੋਟਾਂ ਪਾਈਆਂ ਸੀ, ਪਰ ਪੁਰਾਣੇ ਕੌਂਸਲਰ ਸਾਹਿਬ ਕਿਸੇ ਕਾਰਨ ਛੱਡ ਕੇ ਚਲੇ ਗਏ। ਕਾਫੀ ਕੰਮ ਨੇ ਜਿਹੜੇ ਹੋਣ ਵਾਲੇ ਨੇ, ਸੀਵਰੇਜ ਦਾ ਕੰਮ ਹੈ, ਸਟਰੀਟ ਲਾਈਟਸ ਦਾ ਕੰਮ ਹੈ। ਸਭ ਤੋਂ ਜ਼ਿਆਦਾ ਜਿਹੜਾ ਮੇਨ ਇਸ ਵਾਰਡ ਦਾ ਕੰਮ ਹੈ, ਜਿਹੜੇ ਛੋਟੇ ਛੋਟੇ ਬੱਚੇ ਵੈਪਨਸ ਲੈ ਕੇ ਔਰ ਨਸ਼ੇ ਸਰੇਆਮ ਇੱਥੇ ਵਿਕਦੇ ਪਏ ਨੇ। ਇਹ ਸਾਰੀ ਹੀ ਗੱਲ ਅਸੀਂ ਡਾਕਟਰ ਸਾਹਿਬ ਦੇ ਨੋਟਿਸ 'ਚ ਲਿਆਂਦੀ ਹੈ, ਐਮਐਲਏ ਸਾਹਿਬ ਦੇ, ਔਰ ਸੀਪੀ ਸਾਹਿਬ ਨਾਲ ਵੀ ਇੱਕ ਦੋ ਵਾਰੀ ਬੈਠ ਕੇ ਮੀਟਿੰਗਾਂ ਹੋਈਆਂ। ਹੁਣ ਕਹਿੰਦੇ ਨਾ ਜਿਹੜਾ ਵਾਯੂ ਹੈ, ਵਾਯੂ ਨੂੰ ਉਲਟ ਕਰ ਲਓ ਤੇ ਯੁਵਾ ਬਣ ਜਾਂਦਾ ਹੈ। ਹੁਣ ਸਾਡੇ ਯੁਵਾ ਨੇਤਾ ਅਵਤਾਰ ਜੀ ਆਏ ਨੇ ਤੇ ਵਾਯੂ ਦੇ ਰੂਪ ਦੇ ਵਿੱਚ ਕੰਮ ਕਰਨਗੇ, ਤੇ ਮੈਂ ਨਹੀਂ ਸਮਝਦਾ ਵੀ ਇਹਨਾਂ ਦੇ ਕੰਮ ਨੂੰ ਕੋਈ ਰੋਕ ਸਕਦਾ, ਕਿਉਂਕਿ ਪੁਰਾਣੇ ਇੱਥੋਂ ਦੇ ਵਸਨੀਕ ਨੇ ਔਰ ਲੋਕਾਂ ਨੇ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ। ਜਿਹੜੀ ਕਾਂਗਰਸ ਦੀ 72 ਨੰਬਰ ਵਾਰਡ ਦੀ ਜਿਹੜੀ ਸਾਡੀ ਲੜਾਈ ਸੀ, ਇਹ ਲੜਾਈ ਸਾਡੀ ਸਿੱਧੀ ਸਰਕਾਰ ਨਾਲ ਸੀ। ਔਰ ਆਪ ਮਹਿਸੂਸ ਕਰਦੇ ਤੰਤਰ ਮੰਤਰ ਯੰਤਰ ਸਭ ਉਹਨਾਂ ਦੇ ਹੋਣ ਤੇ ਫਿਰ ਵੀ ਅਵਤਾਰ ਜੀ ਨੂੰ ਪਿਆਰ ਮਿਲੇ। ਇਹ ਵਾਰਡ ਨੰਬਰ 72 ਅਗਰ ਆਪ ਸਭ ਦਾ ਪਿਆਰ ਹੈ, ਜਿਨ੍ਹਾਂ ਨੇ ਡਾਕਟਰ ਅਵਤਾਰ ਜੀ ਨੂੰ ਇੰਨੇ ਜ਼ਿਆਦਾ ਬਹੁਮਤ ਦੇ ਨਾਲ ਪਿਆਰ ਦਿੱਤਾ ਹੈ।
ਜੀ, ਵੱਡੀ ਗੱਲਬਾਤ ਕਰ ਲੈਂਦੇ ਹਾਂ ਡਾਕਟਰ ਸਾਹਿਬ, ਡਾਕਟਰ ਅਵਤਾਰ ਜੀ ਕੋਲ ਚੱਲਦੇ ਹਾਂ। ਡਾਕਟਰ ਸਾਹਿਬ, ਇਲਾਕਾ ਨਿਵਾਸੀ ਨਾਲ ਜਦੋਂ ਜੇਤੂ ਕਰਾਰ ਦੇ ਬਸ ਇਹੋ ਮਸਲੇ ਹੁੰਦੇ ਜਿਹੜੇ ਇਹਨਾਂ ਨੇ ਕਹੇ, ਉਹ ਆਪਾਂ ਰਿਪੀਟ ਕਰ ਲੈਂਦੇ ਹਾਂ। ਇਸ ਮਸਲਿਆਂ ਨੂੰ ਤੁਹਾਡੇ ਵੱਲੋਂ ਕਿੱਦਾਂ ਹੱਲ ਕੀਤਾ ਜਾਂ ਕੁਝ ਮਸਲੇ ਪਹਿਲੇ ਪਏ ਨੇ ਪਹਿਲੇ ਕੌਂਸਲਰ ਸਾਹਿਬ ਦੇ ਵੱਲੋਂ, ਜਾਂ ਜਿਹੜੇ ਅੱਗੇ ਆਉਣ ਵਾਲੇ ਮਸਲੇ ਹੋਣਗੇ, ਕਿਵੇਂ ਤੁਹਾਡੀ ਟੀਮ ਦੇ ਨਾਲ ਤੇ ਤੁਹਾਡੇ ਵੱਲੋਂ ਕਿੱਦਾਂ ਹੱਲ ਕੀਤੇ ਜਾਣਗੇ?
ਵੇਖੋ ਜੀ, ਕਾਰਪੋਰੇਸ਼ਨ ਸਾਡੀ ਬਣ ਰਹੀ ਆ, ਮੇਅਰ ਸਾਹਿਬ ਸਾਡੇ ਆ ਰਹੇ ਕਾਂਗਰਸ ਪਾਰਟੀ ਦੇ। ਜਿੰਨੇ ਵੀ ਕੰਮ ਹੋਣਗੇ ਪਹਿਲੇ ਆਧਾਰ ਤੇ ਆਪਾਂ ਕਰਵਾਵਾਂਗੇ।
ਪਹਿਲ ਦੇ ਆਧਾਰ ਤੇ।
ਪਹਿਲ ਦੇ ਆਧਾਰ ਤੇ ਹੋਏਗਾ।
ਅੱਛਾ, 7 ਸਾਲ ਦਾ ਲੰਬਾ ਸਮਾਂ ਲੱਗ ਗਿਆ ਜੀ ਕਾਰਪੋਰੇਸ਼ਨ ਦੀਆਂ ਚੋਣਾਂ ਨੂੰ ਆਉਣ ਦੀ। 5 ਸਾਲ ਬਾਅਦ ਤਾਂ ਸਾਨੂੰ ਹਨਾ ਚੇਂਜ ਹੋ ਜਾਂਦਾ, ਬਟ ਇੰਨਾ ਲੰਬਾ ਸਮਾਂ ਲੱਗ ਗਿਆ। ਕਹਿੰਦੇ ਚਲੋ ਦੇਰ ਆਏ ਦਰੁਸਤ ਆਏ, ਹਨਾ? ਇਸ ਗੱਲ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਡਰ ਹਮੇਸ਼ਾ ਡਰ ਹੁੰਦਾ ਹੈ। ਅਗਰ ਅਸੀਂ ਕਿਸੇ ਨਾਲ ਵੀ ਗਲਤ ਕਰਦੇ ਹਾਂ, ਉਹਦਾ ਖਮਿਆਜਾ ਸਾਨੂੰ ਭੁਗਤਣਾ ਪੈਂਦਾ ਹੈ। ਇਹ ਖਮਿਆਜਾ ਸੰਗਰੂਰ ਦੀ ਸੀਟ ਤੇ ਸੀਐਮ ਸਾਹਿਬ ਨੇ ਪਹਿਲਾਂ ਹੀ ਭੁਗਤ ਲਿਆ ਸੀ। ਔਰ ਜਿਹੜੀ ਵਾਰਡ ਸਾਡੀ ਕਾਰਪੋਰੇਸ਼ਨ ਦੀ ਚੋਣ ਹੋਈ ਹੈ, ਜੋ ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਕੋਈ ਵੀ ਪੂਰੇ ਨਹੀਂ ਕੀਤੇ। ਨਾ ਲੇਡੀਜ਼ ਦੇ ਅਕਾਊਂਟ 'ਚ ਪੈਸੇ ਗਏ, ਨਾ ਲੋਕਾਂ ਨੂੰ ਨੌਕਰੀਆਂ ਮਿਲੀਆਂ, ਰੋਜ਼ਗਾਰ ਨਹੀਂ ਮਿਲਿਆ ਔਰ ਦਿਨ ਬ ਦਿਨ ਮਹਿੰਗਾਈ ਜ਼ਿਆਦਾ ਕੀਤੀ। ਫਿਰ ਲੋਕਾਂ ਨੇ ਆਪਣਾ ਜਿਹੜਾ ਇਹਨਾਂ ਦਾ ਝੂਠਾ ਚਿਹਰਾ ਸੀ, ਉਹਨੂੰ ਬੇਨਕਾਬ ਤੇ ਕਰਨਾ ਹੀ ਸੀ ਨਾ। ਤੇ ਇਸ ਕਰਕੇ ਡਰਦਿਆਂ ਮਾਰਿਆ ਇਹਨਾਂ ਨੂੰ ਹੁਣ ਵੀ ਪਟੀਸ਼ਨ ਪਾਈ ਸੀ ਸੁਪਰੀਮ ਕੋਰਟ ਦੇ ਵਿੱਚ ਵੀ ਅਸੀਂ ਇਲੈਕਸ਼ਨ ਨਹੀਂ ਕਰਾਣੇ, ਤੇ ਇਲੈਕਸ਼ਨ ਤੇ ਹੋਣਾ ਹੀ ਸੀ। ਲੋਕਾਂ ਨੇ ਆਪਣਾ ਗੁੱਸਾ ਜ਼ਾਹਿਰ ਕੀਤਾ ਔਰ ਜਿਹੜੀਆਂ ਕਈ ਸੀਟਾਂ ਤੇ ਇਹ ਜਿੱਤੇ ਨੇ, ਉੱਥੇ ਵੀ ਗੁੰਡਾਗਰਦੀ ਹੋਈ, ਧੱਕੇਸ਼ਾਹੀ ਕੀਤੀ ਹੈ। ਪਰ ਕੋਈ ਐਸੀ ਗੱਲ ਨਹੀਂ, ਉਸ ਵਾਹਿਗੁਰੂ ਦੀ ਅਦਾਲਤ 'ਚ, ਦਸਵੇਂ ਪਾਤਸ਼ਾਹ ਦੀ ਅਦਾਲਤ 'ਚ ਸਭ ਕੁਝ ਹੈਗਾ। ਜਿੰਨੇ ਗਲਤ ਕੰਮ ਕੀਤਾ, ਉਹਨੂੰ ਭੁਗਤਣਾ ਪੈਣਾ। ਅਗਰ ਇੱਕ ਸਾਲ ਹੋਰ ਵੀ ਲੇਟ ਕਰ ਲੈਂਦੇ ਤਾਂ ਤਦ ਵੀ ਨਤੀਜੇ ਹੋਰ ਵਧੀਆ ਆਣੇ ਸੀ, ਠੀਕ ਹੈ ਨਾ? ਬਾਕੀ ਬੜਾ ਅੱਛਾ ਤੁਹਾਡਾ ਚੈਨਲ ਹੈ ਜੀ, ਬੜੀ ਬ੍ਰੌਡਕਾਸਟਿੰਗ ਤੁਹਾਡੀ ਅੱਛੀ ਹੈ। ਮੇਰੇ ਕਈ ਦੋਸਤ ਬਾਹਰ ਵੀ ਨੇ ਔਰ ਸਾਨੂੰ ਫੋਨ ਤੇ ਗੱਲਬਾਤ ਕਰਦੇ ਰਹਿੰਦੇ ਨੇ, ਜਦੋਂ ਤੁਸੀਂ ਸਾਡੀ ਆਵਾਜ਼ ਉਹਨਾਂ ਤੱਕ ਪਹੁੰਚਾਉਂਦੇ ਹੋ।
ਸ਼ੁਕਰਾਨਾ ਹੈ ਜੀ,
ਹਾਂ, ਔਰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਇੱਕ ਵਾਰੀ ਫੇਰ ਅਸੀਂ ਤੁਹਾਡੀ ਪੂਰੀ ਟੀਮ ਦਾ ਧੰਨਵਾਦ ਕਰਦੇ ਹਾਂ ਔਰ ਹਮੇਸ਼ਾ ਹੀ ਵਾਹਿਗੁਰੂ ਤੁਹਾਨੂੰ ਬਲ ਬਖਸ਼ੇ, ਤੁਸੀਂ ਹਰ ਇੱਕ ਉਸ ਆਵਾਜ਼ ਨੂੰ ਜਨ ਜਨ ਤੱਕ ਪਹੁੰਚਾਓ ਜਿਹੜੀ ਆਵਾਜ਼ ਦੀ ਜਨ ਜਨ ਨੂੰ ਜ਼ਰੂਰਤ ਹੈਗੀ। ਧੰਨਵਾਦ, ਜੈ ਹਿੰਦ, ਜੈ ਭਾਰਤ।
ਦਰਅਸਲ ਡਾਕਟਰ ਸਾਹਿਬ ਆ ਗਏ ਨੇ ਇਲਾਕੇ ਦੇ ਵਿੱਚ, ਇਲਾਕੇ ਦੀਆਂ ਕਈ ਰੋਗ ਬਿਮਾਰੀਆਂ ਨੇ ਹਨਾ, ਕਿਸੇ ਵੀ ਪ੍ਰਕਾਰ ਦੀਆਂ ਨੇ, ਕਿੱਦਾਂ ਦੂਰ ਕਰਨ ਦੇ ਵਿੱਚ ਸਮਰੱਥ ਰੱਖਣਗੇ?
ਸਰ, ਇਹ ਸ਼ੁਰੂ ਤੋਂ ਸੇਵਾ ਕਰਦੇ ਆਏ ਨੇ ਨਿਰਸਵਾਰਥ ਹੋ ਕੇ ਔਰ ਇਹਨਾਂ ਨੇ ਇਸ ਵਾਰ ਡਾਕਟਰ ਵਨੀਤ ਸਰੀਨ ਜੀ ਦੀ ਅਗਵਾਈ ਹੇਠ ਜੋ ਉਹਨਾਂ ਦੇ ਦਿਸ਼ਾ ਨਿਰਦੇਸ਼ ਦਿੱਤੇ ਨੇ ਸਾਨੂੰ, ਅਸੀਂ ਉਸ ਡਾਕਟਰ ਰਾਜਕੁਮਾਰ ਜੀ ਵੇਰਕਾ ਜੀ ਔਰ ਡਾਕਟਰ ਵਨੀਤ ਸਰੀਨ ਜੀ ਨੇ ਸਾਨੂੰ ਜਿਸ ਤਰ੍ਹਾਂ ਗਾਈਡ ਕੀਤਾ, ਅਸੀਂ ਐਜ਼ it is ਚੱਲੇ ਹਾਂ ਜੀ ਔਰ ਬਾਬਾ ਜੀ ਦੀ ਕਿਰਪਾ ਨਾਲ ਸਾਰੀ ਸੰਗਤ ਨੇ ਸੀਟ ਜਿੱਤ ਕੇ ਤੇ ਅਵਤਾਰ ਜੀ ਦੀ ਝੋਲੀ ਚ ਪਾਈ ਹੈ। ਔਰ ਜਿੰਨਾ ਸਾਨੂੰ ਪ੍ਰੋਪਰ ਗਾਈਡ ਕਰਨ ਵਾਲੇ ਨੇ ਇਸ ਇਲਾਕੇ ਨੂੰ ਜਿੰਨਾ ਕਰਨ ਵਾਲੇ ਸਾਡੇ ਡਾਕਟਰ ਵਨੀਤ ਸਰੀਨ ਜੀ ਨੇ, ਡਾਕਟਰ ਰਾਜਕੁਮਾਰ ਜੀ ਵੇਰਕਾ ਜੀ ਨੇ ਔਰ ਹੁਣ ਸਾਡਾ ਭਰਾ ਆ ਗਿਆ ਔਰ ਜੋ ਲੋਕਾਂ ਦੀਆਂ ਦਿੱਕਤਾਂ ਹੋਣਗੀਆਂ, ਅਸੀਂ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਸਾਰੇ ਮਿਲ ਕੇ ਬੈਠ ਕੇ ਸਲਾਹ ਕਰਕੇ ਸਾਰੇ ਕੰਮ ਕਰਾਂਗੇ।
ਇੱਕ ਲਾਸਟ ਸਵਾਲ ਹੈ, ਫਿਰ ਆਪਾਂ ਛੁੱਟੀ ਲੈਂਦੇ ਆ ਜੀ। ਕਰਪਸ਼ਨ ਦਾ ਮੁੱਦਾ ਆ ਜੀ ਇਲਾਕੇ ਦੇ ਵਿੱਚ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਸਰੀਨ ਸਾਹਿਬ ਨੇ, ਕਰਪਸ਼ਨ ਦਾ ਮੁੱਦਾ ਆ, ਡਰੱਗਸ ਦਾ ਮੁੱਦਾ ਆ ਹਨਾ, ਸਾਡੇ ਬੱਚੇ ਬਾਹਰ ਨੂੰ ਜਾ ਰਹੇ ਆ ਹਨਾ, ਸਾਨੂੰ ਲੋੜ ਆ ਕਿ ਅੱਜ ਆਪਣਾ ਯੂਥ ਨੂੰ ਜਿਹੜਾ ਬਚਾ ਕੇ ਰੱਖੀਏ, ਪੰਜਾਬ ਜਿਹੜਾ ਚੰਗੇ ਹੱਥਾਂ ਦੇ ਵਿੱਚ ਆਵੇ ਹਨਾ। ਇਸ ਮੁੱਦੇ ਤੇ ਮਸਲੇ ਨੂੰ ਵਾਰਡ ਦੇ ਵਿੱਚੋਂ ਕਿਵੇਂ ਕੱਢਿਆ ਜਾਏਗਾ ਜੀ, ਜਿਹੜੀਆਂ ਕੁਰੀਤੀਆਂ ਫੈਲੀਆਂ ਹੋਈਆਂ ਨੇ?
ਤੁਸੀਂ ਬਹੁਤ ਵਧੀਆ ਸਵਾਲ ਕੀਤਾ ਜੀ, ਇਹ ਬਹੁਤ ਸੈਂਸਿਟਿਵ ਮੁੱਦਾ ਹੈ ਜੀ। ਜਿਵੇਂ ਕਿ ਤੁਹਾਨੂੰ ਮੇਰੇ ਤੋਂ ਪਹਿਲਾਂ ਡਾਕਟਰ ਵਨੀਤ ਜੀ ਸਰੀਨ ਜੀ ਨੇ ਮੈਂਸ਼ਨ ਕੀਤਾ ਹੈ ਕਿ ਬਈ ਅਸੀਂ ਇਸ ਦੇ ਪ੍ਰਤੀ ਅਸੀਂ ਸੀਪੀ ਸਾਹਿਬ ਨਾਲ ਮੀਟਿੰਗ ਕਰ ਚੁੱਕੇ ਹਾਂ। ਹੋਰ ਜੋ ਸਾਡੇ ਕੋਲ ਪੋਸੀਬਲ ਹੋਏਗਾ, ਅਸੀਂ ਕਰਾਂਗੇ। ਸਾਡਾ ਵੀਰ ਡਾਕਟਰ ਅਵਤਾਰ, ਜੋ ਇਹਨਾਂ ਨੂੰ ਸਾਨੂੰ ਗਾਈਡੈਂਸ ਮਿਲੇਗੀ ਸਰੀਨ ਸਾਹਿਬ ਜੀ ਤੋਂ, ਡਾਕਟਰ ਰਾਜਕੁਮਾਰ ਜੀ ਵੇਰਕਾ, ਐਜ਼ it is ਚੱਲਾਂਗੇ ਜੀ ਔਰ ਸਾਰਾ ਇਲਾਕੇ ਨਾਲ ਮਿਲ ਕੇ ਅਸੀਂ ਜੋ ਪੋਸੀਬਿਲਿਟੀ ਹੋਗੀ ਇੱਥੋਂ ਨਸ਼ੇ ਪੱਤੇ ਨੂੰ ਦੂਰ ਕਰਾਂਗੇ ਜੀ।
ਜੀ ਡਾਕਟਰ ਸਾਹਿਬ ਜਦੋਂ ਇਲਾਕੇ ਦੀਆਂ ਸਮੱਸਿਆਵਾਂ ਵੀ ਨਾਲ ਨਾਲ ਹੀ ਸੁਣ ਰਹੇ ਤੇ ਉਹਨਾਂ ਦਾ ਹੱਲ ਜਿਹੜਾ ਉਹ ਵੀ ਕਰਨ ਦਾ ਵਿਸ਼ਵਾਸ ਦੇ ਰਹੇ। ਮਾਤਾ ਜੀ ਆਏ ਆ ਸਾਡੇ ਕੋਲੋਂ ਤੇ ਡਾਕਟਰ ਸਾਹਿਬ ਨੇ ਵਿਸ਼ਵਾਸ ਦਿਆ। ਮਾਤਾ ਜੀ, ਕੀ ਪ੍ਰੋਬਲਮ ਤੇ ਕੀ ਡਾਕਟਰ ਸਾਹਿਬ ਨੇ ਵਿਸ਼ਵਾਸ ਦਵਾਇਆ ਜੀ?
ਅਸੀਂ ਡਾਕਟਰ ਸਾਹਿਬ ਨੂੰ ਇਹ ਕਹਿ ਰਹੇ ਹਾਂ ਵੀ ਸਾਡਾ ਮਸਲਾ ਕੋਈ ਹੱਲ ਕਰ ਦਿਓ, ਇਹ ਕਹਿੰਦੇ ਵੀ ਹੋ ਜਾਊਗਾ।
ਜੀ।
ਹਾਂਜੀ।
ਸੋ ਨਾਲ ਨਾਲ ਵੇਖਿਆ ਜੀ, ਜਿੱਤਣ ਤੋਂ ਬਾਅਦ ਆਪਣੇ ਕੰਮ ਜਿਹੜੇ ਉਹ ਜਾਰੀ ਰੱਖ ਦਿੱਤੇ ਤੇ ਨਾਲ ਨਾਲ ਉਹਨਾਂ ਦਾ ਹੱਲ ਵੀ ਕੀਤਾ ਜਾ ਰਿਹਾ। ਤੇ ਕਾਹਦੀ ਸਮੱਸਿਆ ਸੀ ਜੀ?
ਇਹ ਜੀ ਸੀਵਰਾਂ ਦੀ ਹੈ। ਇਹ ਸੀਵਰਾਂ ਦਾ ਇਹਨਾਂ ਚੌਂ ਪੰਜਾਂ ਘਰਾਂ ਦਾ ਪਾਣੀ ਆ ਤੇ ਇਹ ਇਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਹੁਣ ਕੋਈ ਮਸਲਾ ਹੱਲ ਕਰੋ ਤੇ ਸਾਰਾ ਪਾਣੀ ਸਾਡੇ ਮਕਾਨ ਦੇ ਨਾਲ, ਨੀਹਾਂ ਦੇ ਨਾਲ ਲੱਗਦਾ ਪਿਆ।
ਤੇ ਕਿਵੇਂ ਦੇਖਦੇ ਹੋ ਜੀ ਆਪਣਾ ਅੱਜ ਆਏ ਹੋ ਆਪਣਾ ਤੇ ਕੀ ਜਿਹੜਾ ਇਹਨਾਂ ਨੂੰ ਵਿਸ਼ਵਾਸ ਕੀ ਦਵਾਇਆ ਗਿਆ?
ਜੀ ਇਹ ਪੁਰਾਣੀਆਂ ਸਰਕਾਰਾਂ ਦਾ ਸਾਰਾ ਕੰਮ ਹੈ ਜੀ। ਇਹ ਹੁਣ ਸਾਡੇ ਵੀਰ ਆ ਗਏ ਆ ਅਵਤਾਰ ਸਿੰਘ ਜੀ, ਇਹ ਸਾਰਾ ਪਹਿਲ ਦੀ ਆਧਾਰ ਤੇ ਇਹ ਕੰਮ ਸਾਰੇ ਜਿਹੜੇ ਸੀਵਰਾਂ ਦੇ ਕੰਮ, ਇਹ ਪਹਿਲ ਦੀ ਆਧਾਰ ਤੇ ਸਾਰੇ ਕੰਮ ਹੋਣਗੇ।
ਓਪਨ ਜੀ ਦੇ ਨਾਲ ਇਦਾਂ
ਉਹ ਇਹ ਨਾਲੀ ਜਿਹੜੀ ਪਾਈਪ ਪਈ ਹੋਈ ਆ, ਤੁਸੀਂ ਦੇਖ ਸਕਦੇ ਵੀਰ ਜੀ।
ਕੈਮਰਾਮੈਨ ਭਰਾ ਨੂੰ ਕਹੂੰਗਾ।
ਕੈਮਰਾਮੈਨ ਵੀਰ ਨੂੰ ਮੇਰੀ ਬੇਨਤੀ ਹੈ ਕਿ ਉਧਰ ਮਾਰੇ ਵੀਡੀਓ।
ਜੀ। ਭਾਜੀ ਦਿਖਾਇਓ ਜੀ।
ਇਹ ਸਾਰੀ ਪਾਈਪ ਜਿਹੜੀ ਓਪਨ ਪਈ ਹੋਈ ਆ, ਜਿਹੜੀ ਓਪਨ ਪਾਈਪ ਪੈਂਦੀ ਉਹ ਲੀਕੇਜ ਹੁੰਦੀ ਹੁੰਦੀ ਆ ਜੀ।
ਉਹ ਦੇਖ ਸਕਦੇ ਜੀ ਘਰਾਂ ਦੇ ਵਿੱਚ ਪਾਣੀ ਜਾ ਰਿਹਾ ਤੇ ਜਿਹੜੀਆਂ ਨੀਹਾਂ ਵਾ ਉਹਨਾਂ ਨੂੰ ਖਰਾਬ ਜਿਹੜਾ ਕਰ ਰਿਹਾ ਤੇ ਪਰ ਡਾਕਟਰ ਸਾਹਿਬ ਦੇ ਵੱਲੋਂ ਜਿਹੜਾ ਨਾਲੋਂ ਨਾਲ ਹੱਲ ਜਿਹੜਾ ਉਹ ਵੀ ਮਸਲੇ ਕੀਤੇ ਜਾ ਰਹੇ, ਸੰਗਤਾਂ ਦੀਆਂ ਮੁਸ਼ਕਲਾਂ ਵੀ ਜਿਹੜੀਆਂ ਉਹ ਵੀ ਸੁਣੀਆਂ ਜਾ ਰਹੀਆਂ, ਆਸ਼ੀਰਵਾਦ ਵੀ ਪ੍ਰਾਪਤ ਕੀਤਾ ਜਾ ਰਿਹਾ, ਉਹਨਾਂ ਦਾ ਧੰਨਵਾਦ ਵੀ ਕੀਤਾ ਜਾ ਰਿਹਾ ਤੇ ਨਾਲ ਨਾਲ ਮੁਸ਼ਕਲਾਂ ਜਿਹੜੀਆਂ ਨੇ ਉਹਨਾਂ ਦਾ ਹੱਲ ਵੀ ਜਿਹੜਾ ਨਾਲ ਨਾਲ ਨਿਪਟਾਰਾ ਜਿਹੜਾ ਉਹ ਵੀ ਕੀਤਾ ਜਾ ਰਿਹਾ।
ਸਾਡੀ ਸਰਕਾਰ ਆ ਰਹੀ ਹੈ, ਸਾਰੇ ਕੰਮ ਹੋਏ ਨੇ, ਟੈਨਸ਼ਨ ਕਿਉਂ ਲੈਂਦੇ ਤੁਸੀਂ?
ਸਾਨੂੰ ਬਹੁਤ
ਕੰਮ ਹੋਣੇ
ਇਹੋ ਕੰਮ ਹੀ ਕਰਾਉਣੇ ਆ,
ਮੈਂ ਕਹਿੰਦੀ ਹਾਂ, ਮੇਰਾ ਪੁੱਤਰ, ਮੇਰਾ ਭਰਾ, ਮੇਰਾ ਪੁੱਤਰ, ਮੇਰਾ ਭਰਾ ਸਾਰੇ ਕਾਮਯਾਬ ਹੋਣ ਤੇ ਆਪਣੇ ਜਿਹੜੇ ਮਨ ਚਿੱਤ ਲਾ ਕੇ ਆਪਣਾ ਕੰਮ ਕਰੋ। ਮਾਵਾਂ ਦਾ
ਨਹੀਂ ਸਮਝ ਆਉਂਦੀ, ਵੇਖੋ ਓਪਨ ਹੀ ਹੈ ਸਾਰਾ।
ਆਹ ਕੰਮ ਜੋ ਪਹਿਲੇ ਸਰਕਾਰ
ਮਕਾਨ ਵੱਲ ਵੇਖੋ, ਉਧਰ ਮਕਾਨ ਵੇਖੋ ਸਾਡਾ।
ਉਧਰ ਮਾਰੋ ਭਾਈ।
ਉਧਰ
ਭਾਜੀ ਉਧਰ ਮਾਰਿਓ, ਭਾਜੀ ਉਧਰ ਹਾਲਾਤ ਵੇਖੋ ਹਾਲਾਤ ਜੀ। ਸੋ ਇਸ ਵਕਤ ਅਸੀਂ ਰਿਪੋਰਟਾਂ ਸਾਂਝੇ ਕਰਨੇ, ਭਰਾ ਨੂੰ ਕਹੂੰਗਾ ਝਾਤੀ ਮਰਾ ਦਿੱਤੀ ਜਾਵੇ ਜੀ। ਇਸ ਵਾਰ ਜਿਹੜਾ ਜੇਤੂ ਰਹੇ ਹੈ, ਇਹ ਜਿਹੜੀ ਸੀਟ ਸੀ ਕਾਂਗਰਸ ਪਾਰਟੀ ਦੀ ਝੋਲੀ ਦੇ ਵਿੱਚ ਪਈ ਹੈ ਤੇ ਡਾਕਟਰ ਅਵਤਾਰ ਸਿੰਘ ਜੋ ਜੇਤੂ ਰਹੇ ਨੇ, ਉਹਨਾਂ ਨੇ ਕਿਹਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਾਰਜ ਰੁਕੇ ਨੇ ਜਾਂ ਜਿਹੜੇ ਨਵੇਂ ਕਾਰਜ ਉਹ ਵੀ ਕੀਤੇ ਜਾਣਗੇ ਤੇ ਵਾਧੇ ਤੇ ਵਿਕਾਸ ਪੱਖੋਂ ਜਿਹੜਾ ਵਾਰਡ ਨੰਬਰ 72 ਨੂੰ ਹਮੇਸ਼ਾ ਹੀ ਉੱਪਰ ਲੈ ਕੇ ਜਾਇਆ ਗਿਆ। ਸੋ ਇਦਾਂ ਦੀ ਖਬਰਾਂ ਦੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਜਿਹੜਾ ਜ਼ਰੂਰ ਜੁੜੇ ਰਹੋ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਨੇ ਕੈਮਰਾ ਮੈਨ ਸੱਚ ਗਿੱਲ।